ਹਰ ਸਿੱਖ ਬੜੇ ਮਾਣ ਨਾਲ ਵੀਡੀਓ ਦੇਖਿਓ। ਅੱਜ ਆਪਾਂ ਆਪਣੇ ਉਸ ਕਿਲ੍ਹੇ ਦੇ ਵਿੱਚ ਪਹੁੰਚੇ ਹਾਂ, ਜਿਹੜੇ ਕਿਲ੍ਹੇ ਨੇ ਜ਼ਾਲਮ ਦਾ ਰਾਜ ਖਤਮ ਕਰਨ ਲਈ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਸੀ। ਬਾਬਾ Banda Singh bhadur ਵੇਲੇ ਦਾ ਵਣਜਾਰੇ ਸਿੱਖਾਂ ਦਾ ਬਣਾਇਆ ਹੋਇਆ ਇਹ killa ਹੈ, ਜਿਨ੍ਹਾਂ ਦਾ ਪੂਰੇ ਦੇਸ਼ ਦੇ ਵਿੱਚ ਗਨ ਪਾਊਡਰ ਦਾ ਵਪਾਰ ਹੁੰਦਾ ਸੀ। ਕਿਲ੍ਹੇ ਦੀ ਪੂਰੀ ਬਣਾਵਟ ਦੇਖਣ ਤੋਂ ਬਾਅਦ ਤੁਹਾਨੂੰ ਆਪਣੇ ਆਪ ਅੰਦਾਜ਼ਾ ਹੋ ਜੂ ਕਿ ਉਸ ਵਕਤ ਵਣਜਾਰੇ ਸਿੱਖ ਯੁੱਧ ਕਲਾ ਦੇ ਵਿੱਚ ਕਿੰਨੇ ਨਿਪੁੰਨ ਸੀ। ਇਸ ਕਿਲ੍ਹੇ ਦੀਆਂ ਢਹਿੰਦੀਆਂ ਦੀਵਾਰਾਂ ਉਸ ਸਮੇਂ ਦੇ ਸਿੱਖ ਇਤਿਹਾਸ ਦੀ ਚੜ੍ਹਦੀ ਕਲਾ ਦੀ ਅੱਜ ਵੀ ਗਵਾਹੀ ਭਰਦੀਆਂ। ਇਤਿਹਾਸ ਸੁਣਨ ਤੋਂ ਬਾਅਦ ਸ਼ੇਅਰ ਕਰਨਾ ਤਾਂ ਵੈਸੇ ਹੀ ਹੱਕ ਬਣਦਾ, ਪਰ ਇੱਕ ਗੱਲ ਹੋਰ ਵੀ ਹੈ ਸ਼ੇਅਰ ਕਰਨ ਵਾਲੀ। ਵਣਜਾਰੇ ਸਿੱਖਾਂ ਦੇ ਵੰਸ਼ਜਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਉਹਨਾਂ ਦੇ ਪੂਰਵਜ ਕਿੰਨੇ ਨਿਪੁੰਨ ਲੋਕ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਨਾ ਇੱਕ ਪੁਰਾਣੇ ਕਿਲ੍ਹੇ 'ਚ ਲੈ ਕੇ ਆਇਆ, ਵਣਜਾਰਾ ਸਿੱਖਾਂ ਦਾ killa, ਖਾਲਸਾ ਰਾਜ ਦਾ killa। ਇਹ ਹੈ ਕਿੱਥੇ ਆ? ਹਿਮਾਚਲ ਦੇ ਵਿੱਚ ਆ, ਪਲਾਸੀ ਕਲਾਂ ਪਿੰਡ ਦੇ ਵਿੱਚ। ਪਲਾਸੀ fort ਵੀ ਕਹਿੰਦੇ ਆ, ਪਲਾਸੀ killa। ਆ ਬੁਰਜ ਲੱਗੇ ਹੋਏ ਆ। ਮਤਲਬ ਇਸ ਕਿਲ੍ਹੇ ਨੂੰ Banda Singh bhadur ਨੇ ਮੁਗਲਾਂ ਦੇ ਖਿਲਾਫ ਵਰਤਿਆ ਸੀਗਾ। ਆਹ ਦੇਖੋ, ਢਹਿ ਚੁੱਕਿਆ ਵਾ, ਕਾਫੀ ਪੁਰਾਣੀਆਂ ਨਿਸ਼ਾਨੀਆਂ ਬਚੀਆਂ ਹੈਗੀਆਂ ਨੇ। ਆਹ ਦੀਵਾਰਾਂ ਕਿਲ੍ਹੇ ਦੀਆਂ ਹੀ ਆ ਸਾਰੀਆਂ। ਹੈ ਕਿੱਥੇ ਆ? ਸੋਲਨ ਜ਼ਿਲ੍ਹੇ ਦੇ ਵਿੱਚ ਆ, ਹਿਮਾਚਲ ਪ੍ਰਦੇਸ਼ ਦੇ ਵਿੱਚ। ਅੰਦਰ ਵੀ ਚੱਲਦੇ ਆ। ਇਹ ਤਾਂ ਇੱਕ ਬਾਉਂਡਰੀ ਸੀਗੀ, ਇੱਕ ਨੂੰ ਰੂਟ ਨੂੰ ਆ ਪੂਰਾ ਕਰਤਾ। ਹੁਣ ਅਗਲੇ ਪਾਸੇ ਚੱਲਦੇ ਆ, ਉਹ ਸਾਹਮਣੇ killa ਨਜ਼ਰ ਆ ਜਾਊਗਾ ਤੁਹਾਨੂੰ। ਤੇ ਇਹ ਬਹੁਤ ਬੇਹੱਦ ਖਾਸ killa ਵਾ, ਕਿਉਂਕਿ ਜਿਹੜੇ ਵਣਜਾਰਾ ਸਿੱਖ ਸੀ ਨਾ, ਦੁਨੀਆ ਦੇ ਅਮੀਰ ਲੋਕਾਂ ਦੇ ਵਿੱਚ ਆਉਂਦੇ ਸੀਗੇ, ਗਨ ਪਾਊਡਰ ਦਾ ਕੰਮ ਕਰਦੇ ਸੀ। ਇਹ ਸਾਰੀਆਂ ਗੱਲਾਂ ਮੈਨੂੰ ਆਪਣਾ ਇਤਿਹਾਸਕਾਰ ਗਗਨਦੀਪ ਸਿੰਘ ਜੀ ਨੇ, ਉਹਨਾਂ ਨੇ ਦੱਸੀਆਂ, ਜਿਨ੍ਹਾਂ ਦੀ ਕਿਤਾਬ ਦੁਨੀਆ ਦਾ ਸਭ ਤੋਂ ਵੱਡਾ killa ਲੋਹਗੜ੍ਹ, ਉਹਨਾਂ ਨੇ ਜ਼ਿਕਰ ਕੀਤਾ ਇਹਨਾਂ ਗੱਲਾਂ ਦਾ। ਆਜੋ ਅੰਦਰਲੇ ਪਾਸੇ ਚੱਲਦੇ ਹਾਂ। ਇੱਕ ਮੈਂ ਹੋਰ ਖਾਸ ਗੱਲ ਦੱਸ ਦਿਆਂ, ਸਿਕਿਉਰਿਟੀ ਤੋਂ ਕਿੰਨਾ ਮਜ਼ਬੂਤ ਸੀ killa। ਉਹ ਅੰਦਰਲੇ, ਉਹ ਸਾਹਮਣੇ killa ਹੈ ਨਾ, ਇੱਕ ਦੀਵਾਰ ਆ ਸੀ, ਉਦੋਂ ਬਾਅਦ 'ਚ ਥੱਲੇ ਚਾਰੇ ਪਾਸੇ ਖਾਈ ਆ। ਮਤਲਬ ਖਾਈ 'ਚ ਕੀ ਹੁੰਦਾ ਸੀ ਕਿ ਖਾਈ ਤੋਂ ਟੱਪ ਕੇ ਜਾਣਾ ਔਖਾ ਹੁੰਦਾ ਸੀ, ਪਾਣੀ ਨਾਲ ਭਰੀ ਹੁੰਦੀ ਸੀ। ਬਹੁਤਿਆਂ ਕਿਲ੍ਹਿਆਂ ਦੇ ਵਿੱਚ ਇੱਦਾਂ ਹੁੰਦਾ ਸੀ, ਖਾਈ ਦੇ ਵਿੱਚ ਖਤਰਨਾਕ ਜੀਵ ਜੰਤੂ ਛੱਡੇ ਜਾਂਦੇ ਸੀ ਵੀ ਜਿਨ੍ਹਾਂ ਨੂੰ ਅਗਰ ਤੈਰ ਕੇ ਪਾਰ ਕਰੂਗਾ ਕੋਈ ਤਾਂ ਉਹ ਮਤਲਬ ਜ਼ਹਿਰੀਲੇ ਇੰਨੇ ਹੁੰਦੇ ਸੀ ਕਿ ਬੰਦਾ ਅਗਾਂਹ ਵਾਲਾ ਮਰ ਜਾਂਦਾ ਹੁੰਦਾ ਸੀ। ਆਜੋ ਇੱਧਰਲੇ ਪਾਸੇ ਚੱਲੀਏ। ਖਾਲਸਾ ਰਾਜ ਦੇ ਕਿਲ੍ਹੇ ਦੇ ਵਿੱਚ ਪਹੁੰਚ ਚੁੱਕੇ ਹਾਂ। ਪਲਾਸੀ ਦਾ killa ਕਹਿੰਦੇ ਆ ਇਹਨੂੰ, ਪਲਾਸੀ ਕਲਾਂ ਦਾ killa। ਆਜੋ ਅੰਦਰਲੇ, ਕਾਫੀ ਜੜੀ ਬੂਟੀਆਂ ਉੱਗ ਚੁੱਕੀਆਂ ਵਾ। ਅਸੀਂ ਤਾਂ ਹਿਮਾਚਲ ਦੇ ਟੂਰ ਤੇ ਸੀ, ਬਾਈ ਸੋਨੀ ਆਪਣੇ ਨਾਲ ਆ ਇਸ ਵਕਤ। ਆਜੋ ਉੱਧਰਲੇ ਪਾਸੇ ਚੱਲਦੇ ਹਾਂ। ਆਜੋ, ਆਹ ਦੇਖੋ ਕਿਸ ਹਿਸਾਬ ਕਿਤਾਬ ਦੀਆਂ ਜੜੀਆਂ ਬੂਟੀਆਂ ਨਜ਼ਰ ਆਉਣਗੀਆਂ। ਖੌਫਨਾਕ ਜਿਹਾ killa। ਇੱਧਰ ਦੇ ਰਾਹ ਲੱਭ ਲਈਏ ਆਪਾਂ, ਕਿਉਂਕਿ ਇਹ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ 15, ਤਕਰੀਬਨ 17, 27 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ।
ਹਾਂ ਦੇਖੋ, ਹੁਣ ਸਮੱਸਿਆ ਇਹ ਹੈ ਵੀ ਆਪਾਂ ਕਿਲ੍ਹੇ ਦੇ ਅੰਦਰ ਐਂਟਰ ਕਰਨਾ ਵਾ, ਕਿਉਂਕਿ ਜਿਹੜੀ ਖਾਈ ਉਦੋਂ ਮਤਲਬ ਦੁਸ਼ਮਣ ਫੌਜਾਂ ਨੂੰ ਰੋਕਦੀ ਸੀ, ਉਹ ਖਾਈ ਹੁਣ ਅੱਜ ਆਪਾਂ ਨੂੰ ਵੀ ਰੋਕ ਰਹੀ ਆ। ਬਈ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਨੂੰ ਅੱਗੇ ਜਾਣਾ ਪਊਗਾ। ਮੈਨੂੰ ਲੱਗਦਾ ਵਾ ਉਹ ਉੱਥੋਂ ਦੀ ਜਾਣਾ ਪਊਗਾ। ਉਹ ਦੇਖ ਸਕਦੇ ਹੋ ਤੁਸੀਂ ਆ ਬੁਰਜ ਵਗੈਰਾ ਬਣੇ ਹੋਏ ਆ, ਉਸ ਬੁਰਜ ਤੋਂ ਹੁੰਦੇ ਹੋਏ ਆਪਾਂ ਅੱਗੇ ਜਾਵਾਂਗੇ। ਸੁਣੀ ਆਹ ਰਸਤਾ ਸਹੀ ਆ? ਥੋੜ੍ਹਾ ਜਿਹਾ ਅਲਰਟ ਰਹੋ, ਕੋਈ ਸੱਪ ਸਰੂਪੀ ਕੋਈ ਜਾਨਵਰ ਹੁੰਦਾ ਵਾ, ਕਿਉਂਕਿ ਇੱਧਰ ਸੂਰ ਸਾਰ ਕਾਫੀ ਆ, ਹਨਾ? ਹਾਂ, ਆਪ ਮਤਲਬ ਡੰਡੇ ਨੂੰ ਕਰੜਾ ਰੱਖਿਓ, ਮਤਲਬ ਤੁਸੀਂ ਵੀ ਇਕੱਲੇ ਕਹਿ ਨਾ ਆਇਓ, ਥੋੜ੍ਹਾ ਜਿਹਾ ਤੁਹਾਡੇ ਕੋਲ ਉਸ ਤਰੀਕੇ ਦਾ ਕੋਈ ਹਥਿਆਰ ਹੋਵੇ, ਸਮਝ ਗਏ ਨਾ? ਆਹ ਕਿੱਧਰਲੇ ਪਾਸੇ ਆ ਜਾਏ, ਕਿਉਂਕਿ ਵਣਜਾਰਾ ਸਿੱਖਾਂ ਦਾ ਇੱਕ ਨੈਟਵਰਕ ਸੀ ਬਹੁਤ ਤਕੜਾ, ਜਿਹੜੇ ਨੈਟਵਰਕ ਦੇ ਅਧੀਨ ਉਹ ਦੋ ਕੰਮ ਕਰਦੇ ਸੀਗੇ ਜੰਮੂ ਕਸ਼ਮੀਰ ਤੋਂ ਲੈ ਕੇ ਸਮਝ ਲਓ ਕਿ ਬਰੇਲੀ ਤੱਕ। ਤੇ ਜਿਹੜਾ ਇਹ ਗੜ੍ਹ ਆ ਨਾ, ਇਹ ਪਹਾੜੀ ਗੜ੍ਹ ਆ, ਇਸ ਦੇ ਵਿੱਚ ਉਹਨਾਂ ਦੇ 360 ਦੇ ਕਰੀਬ ਕਿਲ੍ਹੇ ਹੁੰਦੇ ਸੀ ਵਣਜਾਰਾ ਸਿੱਖ। ਇਹਨਾਂ ਨੂੰ ਹੀ ਅਥਾਰਟੀ ਸੀ ਇਸ ਕਿਸਮ ਦੇ ਕਿਲ੍ਹੇ ਬਣਾਉਣ ਦੀ। ਆਜੋ ਆਹ ਰਾਹ ਦਿਖਾ ਦਿਓ ਗੋਪੀ ਵੀਰ, ਆ ਰਿਹਾ ਸਹੀ? ਆ ਦੇਖੋ ਕਿਸ ਹਿਸਾਬ ਕਿਤਾਬ ਦਾ ਰਾਹ ਵਾ, ਗੋਲ ਪੱਥਰਾਂ ਦੇ ਨਾਲ ਚਣਾਈ ਕਰ ਕਰਕੇ ਬਣਾਇਆ ਹੋਇਆ ਵਾ। ਗਨ ਪਾਊਡਰ ਬਰੂਦ ਮਤਲਬ ਉਹਨੂੰ ਵਰਤਿਆ ਜਾਂਦਾ ਸੀ, ਜਿਨ੍ਹਾਂ ਦੇ ਅਧਿਕਾਰ ਇਹਨਾਂ ਕੋਲੇ ਸੀ। ਤੇ ਇਹ ਸਪਸ਼ਟ ਤੌਰ ਤੇ Banda Singh bhadur ਜੀ ਦਾ ਸਾਥ ਦਿੰਦੇ ਸੀਗੇ। ਤੇ ਤੁਹਾਨੂੰ ਮੈਂ ਦੱਸ, ਜਿਹੜੇ ਵਣਜਾਰਾ ਸਿੱਖ ਸੀ ਨਾ, ਇਹ ਗੁਰੂ ਨਾਨਕ ਸਾਹਿਬ ਵੇਲੇ ਦੇ ਹੀ ਗੁਰੂ ਨਾਨਕ ਸਾਹਿਬ ਦੇ ਸਿੱਖ ਬਣ ਗਏ ਸੀਗੇ, ਮਤਲਬ ਸਿੱਖ ਪੰਥ ਨਾਲ ਜੁੜ ਗਏ ਸੀ। ਤੋਮਰ, ਪਮਾਰ, ਰਥੌੜ, ਚੌਹਾਨ, ਇਹਨਾਂ ਦਾ ਜ਼ਿਕਰ ਮਿਲਦਾ ਵਾ। ਤੇ ਇਹਨਾਂ ਦਾ ਜਿਹੜਾ ਇਤਿਹਾਸ ਪੁਰਾਣੇ ਗੱਲ ਕਰਾਂਗੇ ਤਾਂ 5 BC ਤੋਂ ਪਹਿਲਾਂ ਦਾ, 5ਵੀਂ ਸਦੀ ਤੋਂ ਪਹਿਲਾਂ ਦੀ ਗੱਲਬਾਤ ਆ ਜਾਂਦੀ ਆ, ਬਿਫੋਰ ਦਾ ਕ੍ਰਿਸਟ। ਕਿਵੇਂ ਆ ਦੇਖੀ ਸੋਨੀ, ਅੱਜ ਜੰਗਲ ਕਿਸੇ ਬੂਟੀ ਨੂੰ ਟੱਚ ਕਰਕੇ ਨਾ ਹੱਥ ਨਾ ਲਾਇਓ ਮੂੰਹ ਨੂੰ, ਕਈ ਵਾਰੀ ਕੋਈ ਖਤਰਨਾਕ ਕੰਡਾ ਹੁੰਦਾ ਵਾ। ਹਾਂ, ਕੀ ਸੀ? ਮੋਰ ਸੀ? ਮੈਨੂੰ ਤਾਂ ਸੂਰ ਲੱਗਿਆ, ਕਿਉਂਕਿ ਸੂਰ ਬਹੁਤ ਖਤਰਨਾਕ ਚੀਜ਼ ਹੁੰਦੀ ਆ। ਇੱਧਰ ਲੰਘ ਜਾ ਮੈਂ। ਗੋਪੀ ਬਾਈ ਇਸ ਵਕਤ ਕੈਮਰੇ ਤੇ ਆ, ਉਹਦੇ ਲਈ ਸਭ ਤੋਂ ਵੱਡਾ ਕੰਮ ਇਹ ਹੈ ਕਿ ਉਹਨੇ ਬੈਲੈਂਸ ਵੀ ਬਣਾ ਕੇ ਰੱਖਣਾ, ਉਹਨੇ ਉਹ ਚੀਜ਼ ਨੂੰ ਵੀ ਦਿਖਾਉਣਾ, ਇਹਦੇ 'ਚ ਬ੍ਰਾਈਟਨੈਸ ਦਾ ਵੀ ਮਤਲਬ ਧਿਆਨ ਰੱਖਣਾ। ਹਾਏ ਆ ਗਈ ਇੱਧਰ ਜਿਹੜੀ ਆਪਾਂ ਖੱਡ ਦੀ ਗੱਲ ਕਰਦੇ ਸੀ ਨਾ, ਆਹ ਖੱਡ ਇੱਧਰਲੇ ਪਾਸੇ ਆ ਗਈ ਆ। ਦੇਖ ਥੱਲੇ ਵਾਲੇ ਪਾਸੇ ਨਜ਼ਰ ਆ ਜਾਊਗੀ, ਜੰਗਲ ਘਿਰੀ ਹੋਈ, ਸਪਸ਼ਟ ਤੌਰ ਤੇ ਨਜ਼ਰ ਨਹੀਂ ਆਉਣੀ। ਆ ਬੁਰਜ ਆ, ਬੁਰਜ ਦੇ ਨਾਲ ਹੀ ਬੋਰਡ ਲੱਗਿਆ ਹੋਇਆ ਵਾ।
ਇੱਥੇ ਬੜਾ ਬਚਾ ਕੇ ਤੇਲ।
ਹਾਂ ਆਜੋ। ਆ ਮੈਨੂੰ ਸੱਪ ਵਰਗਾ ਲੱਗਿਆ, ਜਿਵੇਂ ਨਾ ਸੱਪ ਲਮਕੀ ਜਾਂਦਾ ਹੁੰਦਾ। ਤੇ ਆਪਾਂ ਅਸਲ ਦੇ ਵਿੱਚ ਸੁਣੀ ਵੀਰੇ ਕਿਲ੍ਹੇ ਦੇ ਬਾਹਰਲੇ ਪਾਸੇ ਹੀ ਘੁੰਮ ਰਹੇ ਆ। ਇਹਨਾਂ ਦੇ ਕਿਲ੍ਹੇ ਬਣਾਉਣ ਦਾ ਸਟਰਕਚਰ ਵੱਖਰਾ ਹੁੰਦਾ ਸੀ, ਕੋਈ ਫਿਰ ਤਾਂ ਦਿਖਾਇਓ। ਇੱਕ ਸਿੱਧੀ ਲਖੀਰ ਜਿਹੀ ਵਾਂਗੂ ਨਜ਼ਰ ਆਉਣਗੇ ਸਟੈਪ ਕੁਛ ਤੁਹਾਨੂੰ ਇੱਥੋਂ ਪਤਾ ਲੱਗਦਾ, ਕਿਉਂਕਿ ਜੇ ਵਣਜਾਰਾ ਸਿੱਖ ਸੀ, ਇਹਨਾਂ ਦੀ ਇਹ ਕਲਾ ਸੀ ਕਿ ਉਹ ਇਸ ਲਖੀਰ ਜਿਹੀ ਵਾਂਗੂ ਖਿੱਚ ਕੇ ਕਿਲ੍ਹੇ ਬਣਾਉਂਦੇ ਸੀਗੇ, ਇਹ ਇਹਨਾਂ ਦੀ ਨਿਸ਼ਾਨੀ ਸੀ।
ਨਹੀਂ ਬਈ, ਇੱਧਰ ਆਪਾਂ ਬਾਹਰ ਆ ਰਹੇ ਹਾਂ ਆਪਾਂ।
ਇਹ ਬਾਹਰ ਆ ਗਏ, ਇੱਧਰ ਬਾਹਰਲਾ ਪਾਸਾ ਦਿਖਾ ਦਈਏ ਫਿਰ ਆਪਾਂ ਪਹਿਲਾਂ, ਫਿਰ ਆਪਾਂ ਕਿਲ੍ਹੇ ਦੇ ਅੰਦਰ ਦਾ ਰਾਹ ਵੀ ਲੱਭਦੇ ਹਾਂ। ਯਾਰ ਦੇਖੋ ਲੈ, ਆਹ ਇੱਧਰਲੇ ਪਾਸੇ ਸਾਰਾ ਪਹਾੜੀ ਏਰੀਆ ਆ ਗਿਆ, ਮਤਲਬ ਦਰਖਤ ਰੁਖਤ ਨਜ਼ਰ ਆ ਜਾਣਗੇ ਕਿ ਜੰਗਲੀ ਜਿਹਾ ਏਰੀਆ ਆ ਗਿਆ ਸਾਰਾ ਇੱਧਰਲੇ ਪਾਸੇ।
ਜੰਗਲੀ ਜਿਹਾ ਏਰੀਆ ਗਿਆ।
ਤੇ ਆਪਾਂ ਆ ਗਏ ਬਾਹਰ ਸੋਨੀ, ਤੇ ਹੁਣ ਆਪਾਂ ਕਿਲੇ ਦੇ ਅੰਦਰਲੇ ਪਾਸੇ ਜਾਣਾ ਹੈ ਨਾ।
ਬਿਲਕੁਲ ਜੀ।
ਆ ਜਾਓ ਇੱਧਰਲੇ ਪਾਸੇ, ਫਿਰ ਅੰਦਰ ਚੱਲਦੇ। ਆਹ ਦਿਖਾ ਤਾਂ ਵੀ ਯਾਰ ਕਿਸ ਹਿਸਾਬ ਕਿਤਾਬ ਦੇ ਦਰਖਤ ਹਰੇ ਹੋ ਚੁੱਕੇ ਆ। ਖਾਲਸਾ ਰਾਜ ਦਾ ਕਿਲ੍ਹਾ ਇਹ ਪਲਾਸੀ ਕਲਾਂ ਤੁਹਾਡੇ ਸਾਹਮਣੇ, ਉਹ ਕਾਫੀ ਖੌਫਨਾਕ ਤਰੀਕੇ ਦਾ ਬਣਿਆ ਹੋਇਆ। ਆਜੋ ਚੱਲ ਗਏ ਅੰਦਰਲੇ ਪਾਸੇ ਚੱਲਦੇ ਆ। ਤੇ ਆਜੋ ਇੱਧਰਲੇ ਪਾਸੇ ਨਾ ਮੈਂ ਕਿਹਾ ਵੀ ਇੱਕ ਪੋਰਸ਼ਨ ਆਪਾਂ ਵੀ ਦੇਖ ਚੱਲ ਗਏ ਨਾਲ ਦੀ ਨਾਲ, ਕਿਉਂਕਿ ਜਿਹੜੀ ਕਿਲੇ ਦੀ ਐਂਟਰੀ ਆ ਉਹ ਆਪਾਂ ਬਾਅਦ ਦੇ ਵਿੱਚ ਚੱਲਦੇ ਆ। ਪਹਿਲਾਂ ਮੇਰਾ ਇਰਾਦਾ ਇੱਧਰ ਚੱਲੇ। ਸੁਣੀ ਵੀਰੇ, ਆ ਦਿਓ ਸਟਿੱਕ। ਕੋਈ ਜਾਨਵਰ ਲੱਗਦਾ, ਕੀ ਹੋ ਸਕਦਾ,
ਕੋਈ ਬੱਕਰੀਆਂ ਬੁੱਕਰੀਆਂ ਹੁੰਦੀਆਂ ਨੇ।
ਪਰ ਆਪਾਂ ਵੱਡਾ ਜਾਨਵਰ ਮੰਨ ਕੇ ਹੀ ਚੱਲਣਾ ਕਿ ਨਹੀਂ, ਕਿਉਂਕਿ ਪਹਾੜੀ ਏਰੀਆ ਪਤਾ ਥੋੜਾ ਹੁੰਦਾ ਕੋਈ। ਆ ਜਾਓ, ਆ ਪੌੜੀਆਂ ਆ ਗਈਆਂ, ਆ ਪੌੜੀਆਂ ਤੋਂ ਤਾਂਹ ਨੂੰ ਜਾਵਾਂਗੇ ਆਪਾਂ। ਹਾਂ, ਮੋਰ ਸੀਗੇ, ਪੱਥਰ ਦੇ ਨਾਲ ਆਪਾਂ ਨੂੰ ਖੜਕਾ ਕਰਕੇ ਪਤਾ ਲੱਗ ਜੂਗਾ ਵੀ ਕੋਈ ਚੀਜ਼ ਤਾਂ ਨਹੀਂ ਗੀ। ਆ ਪੌੜੀਆਂ ਇਸ ਕਿਲੇ ਦੀਆਂ ਚੜ੍ਹ ਰਹੀਆਂ ਸੀ ਤੇ ਆ ਬਾਹਰਲੀ ਬਾਉਂਡਰੀ ਦੇ ਨਾਲ
ਇਹ ਸਿਕਿਉਰਿਟੀ ਪੱਖੋਂ ਸੀ।
ਸਿਕਿਉਰਿਟੀ ਤੇ ਖੜ ਸਕਦੀ ਹੁੰਦੀ ਸੀ। ਆਜੋ ਇੱਧਰਲੇ ਪਾਸੇ ਦਿਖਾਵਾਂ ਤੁਹਾਨੂੰ ਮੈਂ। ਬਰੂਦ ਵਗੈਰਾ ਇੱਥੋਂ ਦੀ ਰਫਲਾਂ ਦੇ ਤਿੰਨ ਰਫਲਾਂ ਪਾ, ਇੱਕ ਇੱਥੋਂ, ਦੋ, ਤਿੰਨ, ਆ ਤਿੰਨ ਖਾਨੇ ਦਿੱਤੇ ਹੋਏ ਆ। ਇਹ ਤਿੰਨਾਂ ਖਾਨਿਆਂ ਵਿੱਚ ਦੀ ਬਾਹਰਲੇ ਪਾਸੇ ਮਤਲਬ ਫਾਇਰ ਕੀਤਾ ਜਾ ਸਕਦਾ ਸੀ, ਮਤਲਬ ਬਰੂਦ ਦਾਗਿਆ ਜਾ ਸਕਦਾ ਸੀਗਾ। ਆ ਤਿੰਨ ਖਾਨੇ ਇਸ ਨੂੰ ਨਜ਼ਰ ਆ ਜਾਣਗੇ ਸਾਫ਼ ਤੌਰ ਤੇ। ਆਹ ਸੋਨੀ ਬੂਟਾ ਕਾਹਦਾ ਹੁੰਦਾ? ਕੜੀ ਪੱਤਾ ਕਹਿੰਦੇ ਇਹਨੂੰ?
ਇਹ ਬਾਈ ਇੱਥੇ ਹੀ ਪਾਇਆ ਜਾਂਦਾ ਜ਼ਿਆਦਾ।
ਨਹੀਂ ਨਹੀਂ, ਕੜੀ ਪੱਤਾ ਜਿਹਾ ਕਹਿੰਦੇ ਆ ਇਹ ਲੱਗਦਾ। ਆ ਇੱਧਰ ਪਤਾ ਦੇਖਾਂ ਜਾ ਕੇ।
ਇਹ ਬਾਈ ਬੁਰਜ ਆ ਗਿਆ।
ਇਹ ਬੁਰਜ ਆ ਗਿਆ। ਇਹ ਬੁਰਜ ਦੇ ਅੰਦਰ ਜਾਵਾਂ ਮੈਂ? ਇੱਕ ਮਿੰਟ। ਹਾਂ, ਆ ਜਾਓ, ਹਾਂ ਤੁਰਿਓ, ਆ ਜਾਓ। ਆ ਬੁਰਜ ਤੇ ਆ ਗਏ ਆਪਾਂ। ਕਾਫੀ ਬੁਰਜ ਵੀ ਆਮ ਬੁਰਜਾਂ ਦੇ ਨਾਲੋਂ ਵੱਡੇ ਆਕਾਰ ਦੇ ਵਿੱਚ ਆ। ਆ ਵੀ ਬੁਰਜ ਕਾਫੀ ਵੱਡੇ ਆਕਾਰ ਦੇ ਵਿੱਚ ਆ ਬੁਰਜ ਇਹ। ਕੰਡੇਦਾਰ ਝਾੜੀਆਂ ਵੀ, ਕਰੂੰਦੇ ਵਗੈਰਾ ਇੱਥੇ ਨਜ਼ਰ ਆ ਜਾਣਗੇ। ਬੋਹੜ ਹੋ ਚੁੱਕੇ ਆ। ਆ ਪੱਥਰ ਵਗੈਰਾ ਤੁਹਾਨੂੰ ਨਜ਼ਰ ਆ ਜਾਣਗੇ। ਆਹ ਦੇਖੋ, ਇਹ ਵੀ ਇੱਕ ਬੁਰਜ ਦਾ ਰੂਪ ਆ। ਕੰਧਾਂ ਚਾਰੇ ਪਾਸੇ ਮਤਲਬ ਦਰਖਤ ਹਰੇ ਹੋ ਹੋ ਕੇ ਕੰਧਾਂ ਨੂੰ ਢਾਹ ਰਹੇ ਆ। ਮਤਲਬ ਇਹ ਵੀ ਇੱਕ ਕਿਲੇ ਦਾ ਰੂਪ ਲੈ ਚੁੱਕੇ ਆ। ਮਤਲਬ ਜਿਹੜੇ ਦਰਖਤ ਆ, ਜਾਂ ਤਾਂ ਕਹਿ ਲਓ ਕਿ ਦਰਖਤਾਂ ਨੇ ਕੰਧਾਂ ਬਚਾ ਲਈਆਂ ਮੰਨ ਲਓ, ਤੇ ਉੱਦਾਂ ਦਾ ਮਤਲਬ ਖਤਰੇ ਦੇ ਕਿਨਾਰੇ ਤੇ ਇਹ ਡਿੱਗਣ ਵਾਲੀਆਂ ਕੰਧਾਂ ਵਾ। ਘੁੱਗੂ ਵਗੈਰਾ ਬੋਲਦੇ ਆ ਹਨਾ, ਮੋਰ ਵਗੈਰਾ ਇੱਧਰ। ਤੇ ਆਓ ਚੱਲ ਗਏ ਹੁਣ ਮਗਰਲੇ ਪਾਸੇ। ਆ ਸਾਰੇ ਪੱਥਰ ਦਿਖਾ ਦਿਓ ਗੋਪੀ ਵੀਰੇ। ਆ ਢੇਰ ਲੱਗਿਆ ਪਿਆ, ਕੁਝ ਕੰਧਾਂ ਟੁੱਟ ਚੁੱਕੀਆਂ ਨੇ। ਆਹ ਦੇਖ ਸਕਦੇ ਹੋ ਤੁਸੀਂ ਕੰਧਾਂ ਇੱਧਰਲੇ ਪਾਸੇ ਆ ਟੁੱਟੀਆਂ ਹੋਈਆਂ ਕੰਧਾਂ ਨਜ਼ਰ ਆ ਜਾਣਗੀਆਂ ਤੁਹਾਨੂੰ। ਤੇ ਆਪਾਂ ਹੁਣ ਇੱਧਰ ਵਾਪਸ ਹੀ ਚੱਲਦੇ ਆਂ। ਮੈਂ ਦਿਖਾ ਦਿਆਂ ਵੀ ਕਿਹੜੇ ਰਾਹ ਤੋਂ ਆਪਾਂ ਵਾਪਸ ਚੱਲਾਂਗੇ। ਆਹ ਦੇ ਅਮਰਵੇਲਾਂ ਕੀ ਕਈ ਤਰ੍ਹਾਂ ਦੀਆਂ ਬੂਟੀਆਂ। ਆਹ ਰਾਹ ਤੋਂ ਆਪਾਂ ਬਾਹਰਲੇ ਪਾਸੇ ਨਿਕਲਾਂਗੇ। ਇੱਥੋਂ ਦੀ ਕੋਈ ਆਏ ਸੀਗੇ।
ਇਹ ਸਿੱਖ ਹੈਰੀਟੇਜ ਆ, ਇਹਨੂੰ ਸ਼ੇਅਰ ਲਾਜ਼ਮੀ ਕਰ ਦਿਓ। ਆਜੋ ਕਿਰਾ ਸੁਣੀ ਵੀਰ, ਹੁਣ ਉਧਰਲੇ ਚ ਅਸੀਂ ਚੱਲ ਗਏ ਮੇਨ ਕਿਲੇ ਵੱਲ, ਉਧਰ ਚੱਲਦੇ ਆਂ, ਐਂਟਰੀ ਕਰਦੇ ਆਂ।
ਹਾਂਜੀ ਹਾਂ।
ਆਜੋ, ਆ ਫੜੋ। ਆਜੋ ਦਰਸ਼ਕੋ, ਇਹ ਐਂਟਰੀ ਗੇਟ ਆ ਕਿਲੇ ਦਾ। ਆ ਦੇਖ ਸਕਦੇ ਹੋ, ਇਹ ਗੇਟ ਆ, ਐਂਟਰੀ ਗੇਟ। ਕਿੰਨਾ ਉਚਾਈ ਤੱਕ ਤਾਂ ਤੱਕ ਬਣਿਆ ਹੋਇਆ ਵੱਡਾ killa ਇਹ ਚੂਨੇ ਦੇ ਨਾਲ ਬਣਿਆ ਹੋਇਆ ਸੀਗਾ। ਚੂਨੇ ਦੀ ਮਿਆਦ ਬਹੁਤ ਹੁੰਦੀ ਆ। ਸੁਣੀ, ਕੋਈ ਖਤਰਾ ਤਾਂ ਨਹੀਂ?
ਨਹੀਂ ਬਾਈ, ਪੱਥਰ ਬਹੁਤ ਵਰਤਿਆ।
ਪੱਥਰ ਵੀ ਵਰਤਿਆ ਗਿਆ। ਆਹ ਦੇਖੋ ਇਧਰਲੇ ਪਾਸੇ ਤਾਂ ਤੱਕ ਵਿਊ ਦਿਖਾ ਦਿਓ। ਆ ਰਿਹਾ ਜੀ ਸਹੀ? ਆ ਦਿਖਾ ਦਿਓ ਤਾਂ ਤੱਕ, ਕਿੱਡਾ ਕਮਾਲ ਦਾ ਦ੍ਰਿਸ਼ ਤੁਹਾਨੂੰ ਨਜ਼ਰ ਆਊਗਾ। ਤਾਂ ਚੱਲ ਗਏ। ਆਹ ਡਿੱਗਿਆ ਹੋਇਆ ਤਾਂ ਤੋਂ ਪੋਰਸ਼ਨ।
ਆਹ ਦੇ ਬਾਈ ਉੱਪਰੋਂ ਉਹ ਦੇਖੋ ਸਾਹਮਣੇ
ਹਾਂ, ਖਿੱਚੀ ਮੈਨੂੰ। ਤੇ ਆ ਇਧਰਲੇ ਪਾਸੇ, ਕਿੱਧਰਲੇ ਪਾਸੇ ਲੱਗੇ? ਇੱਧਰ ਚੱਲਦੇ ਆ।
ਇੱਧਰ।
ਇੱਧਰ ਗੋਪੀ ਵੀਰੇ, ਮੈਂ ਇੱਧਰਲੇ ਪਾਸੇ ਜਾਣਾ। ਕਾਫੀ ਡਿੱਗ ਚੁੱਕਿਆ, ਉੱਤੋਂ ਤੱਕ ਉਹ ਡਾਟ ਖੜੀ ਹੈ ਇੱਕ ਉਹ। ਤੇ ਇਹ 17ਵੀਂ ਸਦੀ ਦਾ ਬਣਿਆ ਹੋਇਆ killa ਇਹ।
ਬਾਈ ਦੇਖੋ ਉਰੇ ਆ ਕੇ ਕਿੰਨੀ ਸੋਹਣੀਆਂ ਪੌੜੀਆਂ ਇੱਧਰੋਂ ਲੈਦੀਆਂ ਇੱਧਰੋਂ ਲੈ।
ਹੋ ਹੋ, 17ਵੀਂ ਸਦੀ ਦਾ ਬਣਿਆ ਹੋਇਆ killa। ਆਹ ਪੌੜੀਆਂ ਦਾ ਉੱਤੋਂ ਢਾਂਚਾ, ਇੱਕ ਉੱਤੇ ਵੀ ਪੌੜੀਆਂ ਬਣੀਆਂ ਵਾ। ਉਹ ਫਿਰ ਇੱਕ ਤਾਂ ਦਿਖਾ ਦਿਓ। ਆਹ ਦਿਖਾ ਸਕਦੇ ਹੋ, ਉਤਲੇ ਪਾਸੇ ਵੀ ਆ ਪੌੜੀਆਂ ਗਾਂਹ ਕਰਕੇ ਲੈ ਜਾਓ ਵੀ ਆ ਇੱਥੋਂ ਆ ਰਹੀਆਂ ਸਹੀ। ਆਹ ਪੌੜੀਆਂ ਦੇਖੋ, ਇੱਥੋਂ ਤੱਕ ਵੀ ਤੁਹਾਨੂੰ ਨਜ਼ਰ ਆ ਜਾਣਗੀਆਂ। ਤਾਂ ਵੀ ਪੌੜੀਆਂ ਬਣੀਆਂ ਹੋਈਆਂ ਵਾ ਤੇ ਇਹਦੇ ਨਾਲ ਥੱਲੇ ਵੀ ਬਣੀਆਂ ਹੋਈਆਂ ਵਾ। ਥੱਲੇ ਮੈਂ ਜਾ ਕੇ ਦੇਖਦਾ, ਅੱਗੇ ਤੱਕ ਜਾਵਾਂ ਮੈਂ?
ਦੇਖ ਕੇ ਜਾਇਓ ਬਾਈ।
ਮੈਨੂੰ ਡੰਡਾ ਫੜਾ। ਆ ਜਾਓ ਹੌਲੀ ਹੌਲੀ। ਆ ਵੀ ਭੀੜੀਆਂ ਭੀੜੀਆਂ ਪੌੜੀਆਂ ਜਾਂਦੀਆਂ ਤੇ ਇਹਦੇ ਵਿੱਚ ਵੀ ਆ ਇੱਥੋਂ ਵੀ ਮਤਲਬ ਰਫਲ ਪਾਉਣ ਨੂੰ ਥਾਂ ਰੱਖਿਆ ਹੋਇਆ ਵੀ ਇਦਾਂ ਕਰਕੇ ਰਫਲ ਪਾਈ ਜਾ ਸਕਦੀ ਸੀਗੀ। ਆ ਜਾਓ। ਇਹ ਆ ਗਿਆ ਆਪਣਾ ਦਰਵਾਜ਼ਾ, ਜਿੱਥੋਂ ਦੀ ਆਪਾਂ ਐਂਟਰੀ ਕੀਤੀ, ਉਸ ਦਰਵਾਜ਼ੇ ਦਾ ਰਾਹ ਵਾ। ਇਹਨੂੰ ਲੱਗਦਾ ਥੱਲੇ ਜਾਈਏ ਆਪਾਂ। ਆ ਉਤਲੀਆਂ ਪੌੜੀਆਂ ਦਾ ਮਤਲਬ ਜਿਹੜਾ killa ਵਾ ਅੰਦਰ ਇੱਕ ਘੁੰਮਣ ਘੇਰੀ ਦੇ ਵਿੱਚ ਘਿਰਿਆ ਹੋਇਆ killa ਇਹ, ਮਤਲਬ ਬਹੁਤ ਰਹੱਸ ਜਿਹੀ ਵਾਲਾ killa ਵਾ।
ਇਹ ਬਾਈ ਕੁਝ ਪੋਰਸ਼ਨ ਗਿਰ ਗਏ। ਇਹ ਪੌੜੀਆਂ ਇੱਥੋਂ ਉੱਪਰ ਜਾਂਦੀਆਂ, ਇੱਥੇ ਇਹ ਮੋੜ ਸੀ ਪੌੜੀਆਂ ਦਾ।
ਹਾਂ, ਮੋੜ ਸੀ, ਇਹ ਡਿੱਗ ਪਿਆ ਪੌੜੀਆਂ। ਇੱਧਰ ਜਾ ਕੇ ਦੇਖੋ ਜੀ, ਇੱਧਰ ਲੰਘੋ ਅੱਗੇ। ਯਾਰ ਕਾਫੀ ਵੱਡਾ killa, ਪਰ ਯਾਰ ਡਿੱਗ ਰਿਹਾ, ਇਹਨੂੰ ਕੋਈ ਸਾਂਭ ਨਹੀਂ ਰਿਹਾ। ਖਾਲਸਾ ਰਾਜ ਦਾ killa ਹੋਵੇ ਤਾਂ ਐਦਾਂ ਡਿੱਗੇ? ਨਹੀਂ ਯਾਰ, ਇਹ ਗਲਤ ਗੱਲ ਆ।
ਦੇਖ ਬਾਈ, ਇੱਥੇ ਤੋਂ ਵੀ ਪੌੜੀਆਂ
ਆਹ ਦੇਖੋ ਕਿੱਧਰ ਵਿਸ਼ਾਲ ਵਿਊ ਤੁਹਾਨੂੰ ਨਜ਼ਰ ਆ ਜਾਊਗਾ। ਆਹ ਦੇਖੋ ਰੱਸਿਆਂ ਵਰਗੇ, ਲੈ ਰੱਸਿਆਂ ਵਰਗੀਆਂ ਮਤਲਬ ਜੜੀਆਂ ਬੂਟੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ ਜੜਾਂ।
ਦੇਖ ਲਓ, ਇੱਥੋਂ ਵੀ ਪੌੜੀ।
ਇੱਧਰ ਵੀ ਪੌੜੀਆਂ ਚੜ੍ਹਦੀਆਂ ਸੁਣੀ ਗਿਰ ਆਇਓ, ਅੱਗੇ ਹੋਇਓ। ਆਹ ਬੁਰਜ ਦੇ ਥੱਲੇ ਆ, ਮਤਲਬ ਗੁਪਤ ਤੌਰ ਤੇ ਬਰੂਦ ਵਗੈਰਾ ਰੱਖਣਾ ਤਾਂ ਇਸ ਥਾਂ ਤੇ ਰੱਖਿਆ ਜਾਂਦਾ ਹੁੰਦਾ ਸੀਗਾ। ਆਪਾਂ ਮੈਨੂੰ ਲੱਗਦਾ ਨਾ ਹੁਣ ਪਰਲੇ ਪੋਰਸ਼ਨ 'ਚ ਚੱਲੇ ਗਏ ਹਨਾ। ਇਹ ਸਟਰਕਚਰ ਆਪਾਂ ਸਾਰਾ ਦੇਖ ਚੁੱਕੇ ਆ ਤੇ ਉੱਤੋਂ ਤੱਕ ਦਿਖਾ ਦਿਓ ਕਿ ਹਿਸਾਬ ਕਿਤਾਬ ਦੇਖੋ, ਫਿਰ ਤਾਂ ਤੋਂ ਦਿਖਾਉਂਦੇ ਤੁਰੇ ਆਇਓ ਕਿੰਨੇ ਦਰਖਤ ਹਰੇ ਹੋ ਹੋਟੇ ਆ ਇਹਦੇ ਵਿੱਚ। ਤੇ ਦੇਖੋ ਤਾਂ ਸਹੀ, ਕਮਾਲ ਹੀ ਆ। ਆਜੋ, ਇੱਥੋਂ ਦੀ ਵੀ ਰਫਲਾਂ ਪਾਉਣ ਨੂੰ ਥਾਂ ਤਾਂ ਦੀ ਦਿਖਾਉਂਦੇ ਤੁਰੇ ਆਓ ਤਾਂ ਨੂੰ ਵੀ, ਤਾਂ ਕਿ ਅੰਦਾਜ਼ਾ ਲੱਗ ਜੇ ਆਪਣੇ ਦਰਸ਼ਕਾਂ ਨੂੰ, ਦੇਖਣ ਦਾ ਮੁੱਲ ਪੈ ਜੇ ਉਹਨਾਂ ਦਾ ਵੀ ਹਾਂ ਯਾਰ ਗੱਲਬਾਤ ਇਹਨਾਂ ਨੇ ਦਿਖਾਈ ਆ ਕੋਈ। ਇਹ ਡਿੱਗਿਆ, ਡਿੱਗ ਚੱਲਿਆ, ਮਤਲਬ ਆਖਰੀ ਸਾਹਾਂ ਤੇ ਹੀ ਆ ਇਹ।
ਤੇ ਸ਼ੇਅਰ ਕਰ ਦਿਓਗਾ ਤੇ ਸੇਵ ਕਰਕੇ ਰੱਖ ਲਿਓ, ਤੁਹਾਡੇ ਜਵਾਕਾਂ ਦੇ ਕੰਮ ਆਊਗੀ ਵੀ ਆਹ ਚੀਜ਼ ਵੀ ਸੀਗੀ ਇੱਥੇ। ਗੋਪੀ ਵੀਰੇ ਧਿਆਨ ਨਾਲ। ਇੱਧਰਲੇ ਪਾਸੋਂ ਤੋਂ ਆਪਾਂ ਪਰਲੇ ਪਾਸੇ ਨੂੰ ਜਾ ਸਕਦੇ ਹਾਂ। ਆਜੋ ਇੱਧਰਲੇ ਪਾਸੇ ਤੁਰਿਓ ਮੇਰੇ ਨਾਲ, ਆਜੋ ਆਜੋ ਤੁਰਿਓ। ਆਹ ਦੇਖੋ ਕਿ ਹਿਸਾਬ ਕਿਤਾਬ ਨਾਲ ਫੇਰ ਵੀ ਮਾੜੀ ਮੋਟੀ ਰਿਪੇਅਰ ਕੀਤੀ ਹੋਈ ਆ। ਤੁਹਾਨੂੰ ਮੈਂ ਦੱਸਦਾ ਇਹਨਾਂ ਕਿਲਿਆਂ ਦੀ, ਜੋ ਵਣਜਾਰਾ ਸਿੱਖਾਂ ਦੇ ਕਿਲੇ ਸੀਗੇ, ਆਪਣੇ ਖਾਲਸਾ ਰਾਜ ਦੇ ਕਿਲੇ, ਇਹਨਾਂ ਦੀ ਰਿਪੇਅਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਵੀ ਕਰਾਈ ਸੀ। ਤਕਰੀਬਨ 360 ਕਿਲਿਆਂ ਦਾ ਜ਼ਿਕਰ ਮਿਲਦਾ Banda Singh bhadur ਨਾਲ ਜੁੜੇ ਇਹਨਾਂ ਖਾਲਸਾਈ ਕਿਲਿਆਂ ਦੇ ਵਿੱਚੋਂ। ਆਜੋ ਇੱਧਰਲੇ ਪਾਸੇ ਮਾੜਾ ਜਿਹਾ ਜਾ ਕੇ ਦੇਖਦਾ। ਇੱਧਰ ਬਾਹਰਲੇ ਪਾਸੇ ਆਪਾਂ ਆ ਚੁੱਕੇ ਹਾਂ। ਇਹ ਵੀ ਇੱਕ ਬਾਹਰਲਾ ਪਾਸੇ ਵਾਲਾ ਬੁਰਜ ਸੀਗਾ ਇੱਥੇ, ਮਤਲਬ ਢਾਹ ਢੇਰੀ ਹੋ ਚੁੱਕਿਆ ਵਾ। ਇੱਥੋਂ ਤੁਸੀਂ ਦੇਖ ਸਕਦੇ ਹੋ ਢਾਹ ਢੇਰੀ ਹੋ ਚੁੱਕਿਆ। ਆਪਾਂ ਇੱਧਰਲੇ ਪਾਸੇ ਦੀ ਬਾਹਰ ਤੋਂ ਬਾਹਰ ਪਹਿਲਾਂ ਗੇੜਾ ਦੇ ਕੇ ਆਏ ਆ। ਆਹ ਛੱਤਾਂ ਦਿਖਾ ਦਿਓ ਫਿਰ ਤਾਂ ਨੂੰ ਕਰਕੇ। ਆਹ ਦੇਖੋ ਕਿਸ ਤਰੀਕੇ ਦੇ ਨਾਲ ਡਾਟਾਂ ਜਿਹੀਆਂ ਬਣ ਚੁੱਕੀਆਂ। ਆਪਾਂ ਨੂੰ ਹੁਣ ਮਗਰ ਹੀ ਜਾਣਾ ਪਊ, ਕਿਉਂਕਿ ਇੱਧਰ ਦੀ ਰਾਹ ਬੰਦ ਆ ਸਾਰਾ, ਮਗਰ ਫਿਰ ਮੁੜਨਾ ਪਊਗਾ, ਹੋਰ ਰੂਟ ਅਖਤਿਆਰ ਕਰਕੇ ਪਰੇ ਦੀ ਜਾਣਾ ਪਊਗਾ। ਤੇ ਆਹ ਦੇਖ ਯਾਰ ਕਿੱਡੇ ਕੰਡੇ ਵੀ ਇਹਨਾਂ ਦੇ ਵਿੱਚ, ਕੰਡੇ ਵੀ ਲੱਗੇ ਹੋਏ ਆ। ਸੱਪ ਸਰੂਪੀ ਵਾਲਾ ਕੰਮ ਹੀ ਆ। ਆਜੋ ਸੋਨੀ ਵੀਰੇ, ਆ ਫੜੋ ਇੱਕ ਸਟਿੱਕ, ਆ ਡੰਡਾ ਤੁਸੀਂ ਫੜੋ, ਮੈਂ ਤੁਹਾਡੇ ਲਈ ਚੱਕਿਆ ਸੀ। ਤੇ ਇੱਧਰਲੇ ਪਾਸੇ ਦੀ ਆਪਾਂ ਜਾ ਕੇ ਦੇਖੀਏ ਹੋਰ। ਆਜੋ ਇੱਥੋਂ ਦੀ ਆਪਾਂ ਨੂੰ ਪਰਲੇ ਪਾਸੇ ਜਾ ਸਕਦੇ ਆ ਆਪਾਂ। ਸੋਨੀ ਉਹ ਮੇਰੀ ਗੱਲ ਸੁਣ, ਕੋਈ ਸੈੱਟ ਨਾ ਲਈ ਉੱਤੇ। ਆ ਇੱਧਰਲੇ ਪਾਸੇ ਆਪਾਂ ਚੱਲਦੇ ਆ। ਆ ਥੱਲੇ ਇਹ ਹੋਊਗਾ ਕਿਲੇ ਦਾ ਵਿਚਕਾਰਲਾ ਭਾਗ ਆ ਇਹ, ਜਿਹਨੂੰ ਵਿਹੜਾ ਕਹਿ ਸਕਦੇ ਸੀ ਆਪਾਂ। ਆ ਜਾਓਗੇ ਗੋਪੀ ਵੀਰੇ, ਕੋਈ ਪ੍ਰੋਬਲਮ ਤਾਂ ਨਹੀਂ? ਆ ਤੁਹਾਡੇ ਲਈ ਰਾਹ ਬਣਾਤਾ ਮੈਂ, ਆ ਜਾਓ। ਆ ਕੈਮਰੇ ਵਾਲਾ ਔਖਾ ਕੰਮ, ਪੈਰ ਤਿਲਕਦੇ ਆ। ਆ ਇੱਧਰਲੇ ਪਾਸੇ ਸਾਰਾ ਵਿਹੜਾ ਸੀਗੇ, ਨੀਵਾਂ ਵਾ। ਇੱਥੇ ਇੱਕ ਚਬੂਤਰਾ ਬਣਿਆ ਹੋਇਆ, ਇੱਕ ਚਬੂਤਰੇ ਦੀ ਤਰ੍ਹਾਂ ਵਾ, ਹੋ ਸਕਦਾ ਇਹ ਪਾਣੀ ਦਾ ਕੁੰਡ ਹੋਵੇ। ਆ ਜਾਓ ਇੱਧਰਲੇ ਪਾਸੇ। ਆਹ ਨੀਵਾਂ ਰਹਿ ਗਿਆ, ਇਹ ਕਿਲੇ ਦੇ ਉੱਚੇ ਤੋਂ ਥੱਲੇ ਨੀਵਾਂ ਪੋਰਸ਼ਨ ਭਾਗ ਆ ਇਹ। ਆਜੋ ਇਹ ਕਿਨਾਰੇ ਕਿਨਾਰੇ ਆਪਾਂ ਤੁਰ ਰਹੇ ਆ। ਤੇ ਇਹਦੇ ਵਿੱਚ ਦੀ ਆ ਸੁਰੰਗਾਂ ਵੀ ਜਾਂਦੀਆਂ ਸੀਗੀਆਂ। ਆਹ ਦੇਖ ਸਕਦੇ ਹੋ, ਆ ਸੁਰੰਗਾਂ ਵੀ ਜਾਂਦੀਆਂ ਸੀਗੀਆਂ, ਤੁਹਾਨੂੰ ਨਜ਼ਰ ਆ ਜਾਣਗੀਆਂ। ਇਹ ਸੁਰੰਗਾਂ ਵੀ ਇੱਥੇ ਬਣੀਆਂ ਹੋਈਆਂ ਸਾਫ਼ ਤੌਰ ਤੇ ਤੁਹਾਨੂੰ ਨਜ਼ਰ ਆ ਜਾਣਗੀਆਂ। ਦੇਖੋ ਲੈ ਆ ਸਕਦੇ ਹੋ। ਇੱਧਰ ਦੇਖੋ ਆ ਪੌੜੀਆਂ, ਇੱਥੇ ਖੂਹ ਵੀ, ਆਹ ਪੌੜੀਆਂ ਥੱਲੇ ਉਤਰ ਗਿਆ ਜਮਾਂ। ਮਤਲਬ ਮੈਂ ਕਿਲੇ ਦੇ ਥੱਲੇ ਵਾਲੇ ਪਾਸੇ ਤੇ ਆ ਚੁੱਕਿਆ ਵਾਂ। ਤੇ ਆਹ ਖੂਹੀ ਆ, ਆ ਖੂਹੀ ਆ, ਖੂਹੀ ਨੂੰ ਚਾਰਿਆਂ ਪਾਸਿਆਂ ਤੋਂ ਆਹ ਮਤਲਬ ਇੱਕ ਆਹ ਕੋਰੜੇ ਦਾ ਰੁੱਖ ਆ, ਇਸ ਕੋਰੜੇ ਦੇ ਰੁੱਖ ਨੇ ਘੇਰਿਆ ਹੋਇਆ ਵਾ। ਗੋਪੀ ਵੀਰੇ, ਉਹ ਪਰਲੇ ਪਾਸੇ ਦਿਖਾਉਂਦੇ ਜਾਓ ਵੀ ਉਹ ਦੇਖੋ ਕਿੰਨਾ ਮਤਲਬ ਵਿਸ਼ਾਲ killa ਤੁਹਾਨੂੰ ਨਜ਼ਰ ਆਊਗਾ। ਦਰਖਤਾਂ ਦੇ ਵਿੱਚ ਹੀ ਘਿਰਿਆ ਹੋਇਆ ਇਹ ਸ਼ਾਨਦਾਰ killa ਵਾ। ਅੱਜ ਵੀ ਸਾਂਭਿਆ ਜਾਵੇ ਤੇ ਇਹਦਾ ਕੋਈ ਮੁੱਲ ਨਹੀਂਗਾ। ਤੇ ਆਹ ਵਿਚਕਾਰ ਕੋਈ ਚਬੂਤਰਾ ਵਾ, ਹੋ ਸਕਦਾ ਕੋਈ ਝੰਡਾ ਵਗੈਰਾ ਲਹਿਰਾਉਣ ਦੇ ਲਈ ਇਹ ਥਾਂ ਬਣਾਈ ਗਈ ਹੋਵੇ। ਆਹ ਦੇਖੋ, ਅਸਲ 'ਚ ਜਦੋਂ ਹਰਿਆਣਾ ਬਣ ਗਿਆ ਤਾਂ ਉਦੋਂ ਬਾਅਦ ਦੇ ਵਿੱਚ ਹਰਿਆਣਾ ਹਿਮਾਚਲ ਬਣ ਗਏ ਤਾਂ ਇਹਦੀ ਕਦਰ ਘਟ ਗਈ, ਕਿਉਂਕਿ ਕਦਰ ਤਾਂ ਉਦੋਂ ਹੀ ਘਟ ਗਈ ਸੀ ਜਦੋਂ ਵਣਜਾਰੇ ਸਿੱਖਾਂ ਨੂੰ ਗਰੀਬ ਹੋ ਗਏ ਸੀ, ਕਿਉਂਕਿ ਅੰਗਰੇਜ਼ਾਂ ਦੀਆਂ ਪਾਲਿਸੀਆਂ ਨੇ ਵਣਜਾਰਾ ਸਿੱਖਾਂ ਨੂੰ ਬਹੁਤ ਜ਼ਿਆਦਾ ਗਰੀਬੀ ਦੀ ਹਾਲਤ 'ਚ ਪਹੁੰਚਾਤਾ ਸੀਗਾ। ਉਸ ਤੋਂ ਬਾਅਦ ਫਿਰ ਇਹ ਮਤਲਬ ਇਹਨਾਂ ਦਾ ਕੰਮ ਡਾਊਨ ਹੁੰਦਾ ਗਿਆ, ਇਹਨਾਂ ਤੇ ਪਾਬੰਦੀਆਂ ਲਾਤੀਆਂ ਇਸ ਕਿਸਮ ਦੀਆਂ ਕਿ ਵਪਾਰ ਨਾ ਕਰ ਸਕਣ। ਵਪਾਰ ਰੁਕ ਗਿਆ ਤਾਂ ਇਹਨਾਂ ਦਾ ਫਿਰ ਕੰਮ ਵੀ ਠੱਪ ਹੋ ਗਿਆ ਸੀ। ਹੁਣ ਆਪਾਂ ਉਹ ਪਰਲੇ ਪਾਸੇ ਤਾਂ ਵਾਲੇ ਪਾਸੇ ਨੂੰ ਚੱਲਾਂਗੇ। ਬਹੁਤ ਭਿਆਨਕ ਵਿਊ ਆ, ਅਸੀਂ ਇੱਥੇ ਤਿੰਨ ਹੀ ਆ, ਹੋਰ ਕੋਈ ਇੱਥੇ ਮੈਨੂੰ ਨਜ਼ਰ ਨਹੀਂ ਆਇਆ। ਆ ਜਾਓ ਕਿਰਾਂ, ਆ ਖੂਹੀ ਵਾਲਾ ਪੋਰਸ਼ਨ ਆਪਾਂ ਦੇਖ ਹੀ ਲਿਆ ਸੀਗਾ ਤੇ ਆ ਤਾਂ ਆ ਪੌੜੀਆਂ ਚੜਾਂਗੇ। ਆ ਵੀ ਥੱਲੇ ਯਾਰ ਮਮਟੀ ਬਣਾਈ ਹੋਈ ਆ, ਇਹਦੇ ਥੱਲੇ ਵੀ ਆ ਮਮਟੀ, ਦੋ ਪਾਸੇ ਪੌੜੀਆਂ ਚੜ੍ਹਦੀਆਂ, ਮਮਟੀ ਜੀ ਬਣਾਈ ਹੋਈ ਨਜ਼ਰ ਆ ਜਾਊਗੀ। ਉਹ ਤਾਂ ਬੁਰਜ, ਇੱਥੇ ਕੋਈ ਹਰੇ ਰੰਗ ਦਾ ਝੰਡਾ ਲਾ ਗਿਆ। ਤੇ ਇੱਧਰਲੇ ਪਾਸੇ ਆ ਕਮਰੇ ਹੁੰਦੇ ਸੀਗੇ, ਸਾਰੇ ਆ ਕਮਰੇ ਤੁਹਾਨੂੰ ਨਜ਼ਰ ਆ ਜਾਣਗੇ ਸਾਫ਼ ਤੌਰ ਤੇ, ਆ ਬਣੇ ਹੋਏ ਢਹਿ ਚੁੱਕੇ ਨੇ। ਆਜੋ ਮੈਂ ਉੱਤੇ ਤਾਂ ਜਾ ਕੇ ਦੇਖਦਾ। ਆਜੋ ਗੁੱਪੀ ਵੀਰੇ। ਤੇ ਆਹ ਫਿਰ ਆਪਾਂ ਬਾਹਰਲੀ ਦੀਵਾਰ ਤੇ ਆ ਗਏ ਹਾਂ। ਇਹਦੀ ਕਿਲੇ ਦੀਆਂ ਦੋ ਦੀਵਾਰਾਂ ਨੇ, ਲੇਅਰਾਂ, ਦੋ ਲੇਅਰਾਂ ਨੇ, ਇੱਕ ਆਹ ਵਾ, ਇੱਕ ਇਦੋਂ ਬਾਹਰਲੇ ਪਾਸੇ ਆ। ਮਗਰ ਹਟਦੇ ਜਾਇਓ, ਮਗਰ ਉੱਪਰਲੇ ਪਾਸੇ ਨੂੰ ਮੂੰਹ ਕਰਕੇ ਦਿਖਾ ਦਿਓ ਵੀ ਕਿਸ ਹਿਸਾਬ ਦਾ ਵਿਊ ਤੁਹਾਨੂੰ ਨਜ਼ਰ ਆਊਗਾ। ਆਹ ਦਿਖਾ ਦਿਓ ਜੰਗਲ ਜਿੱਥੋਂ ਆਪਾਂ ਥੱਲੋਂ ਉਤਰ ਕੇ ਆਏ ਆ, ਵੀ ਦੇਖ ਸਕਦੇ ਹੋ ਕਮਾਲ ਹੀ ਆ ਜੋ ਵਿਊ ਤੁਹਾਨੂੰ ਨਜ਼ਰ ਆਊਗਾ। ਦੇਖੋ ਕਿੰਨਾ ਸੰਘਣਾ killa ਵਾ। ਤੇ ਆਹ ਵੀ ਕਮਰੇ ਬਣੇ ਹੋਏ ਆ। ਹਾਂ, ਇਹ ਵੀ ਸਾਰੇ ਕਮਰੇ ਹੀ ਬਣੇ ਹੋਏ ਆ ਇੱਥੇ ਰਹਿਣ ਦੇ ਵਾਸਤੇ। ਰਿਹਾਇਸ਼ੀ ਕੋ ਫਿਰ ਥੱਲੇ ਕਰਕੇ ਦਿਖਾ ਦਿਓ ਹੁਣ, ਜਿੱਥੇ ਕਿ ਆਹ ਘਾਹ ਫੂਸ ਉੱਗਿਆ ਹੋਇਆ ਸਾਰਾ ਤੁਹਾਨੂੰ ਨਜ਼ਰ ਆਊਗਾ। ਇੱਕ ਆਪਾਂ ਹੋਰ ਬੁਰਜ ਵਾਲੇ ਪਾਸੇ ਚੱਲੇ ਆ, ਬਹੁਤ ਤੰਗ ਰਸਤਾ ਵਾ। ਇਹ Banda Singh bhadur ਜੀ ਦਾ killa ਵਾ, ਜਿਹੜਾ ਮੁਗਲਾਂ ਖਿਲਾਫ ਵਰਤਿਆ ਗਿਆ ਸੀ 17ਵੀਂ ਸਦੀ ਦੇ ਕਿਲੇ ਦੇ ਵਿੱਚ, ਚੂਨੇ ਦੇ ਨਾਲ ਬਣਿਆ ਹੋਇਆ। ਆ ਰਿਹਾ ਗੋਪੀ ਵੀਰੇ ਸਹੀ? ਪੌੜੀਆਂ ਵਗੈਰਾ ਸਾਰੀਆਂ ਪੌੜੀਆਂ ਟੁੱਟ ਚੁੱਕੀਆਂ ਇੱਥੋਂ, ਦੋ ਕੁ ਪੌੜੀਆਂ ਬਚੀਆਂ, ਸਿਰਫ ਢਲਾਣ ਹੀ ਆ। ਆ ਜਾਓ ਕਿਰਾ, ਅੰਦਰ ਬੁਰਜ ਵਾਲੇ ਪਾਸੇ ਆਪਾਂ ਆ ਗਏ ਆ। ਲਾਈਟ ਸੈੱਟ ਕਰ ਲਿਓ, ISO ਵਧਾ ਲਿਓ। ਦੇਖੋ ਕਿਆ ਆ ਡਿਜ਼ਾਈਨ ਨਹੀਂ ਤੁਹਾਨੂੰ ਕਿਤੇ ਮਿਲਣਾ। ਆ ਰਿਹਾ ਸੱਪੀ ਵੀਰੇ ਸੀ? ਆ ਡਿਜ਼ਾਈਨ ਦੇਖੋ ਕਿਰਾ, ਇੰਨਾ ਠੰਡਾ ਇਹ ਸੁੰਨੀ ਤੇ ਲੈ ਕੇ ਆਇਆ ਮੈਨੂੰ ਆਹ ਥਾਂ ਤੇ। ਆਹ ਦੇਖੋ ਕਿੰਨਾ ਠੰਡਾ ਹੀ ਬੁਰਜ ਲੱਭਿਆ ਇਹਨੇ। ਤੇ ਆਹ ਦੇਖੋ ਇੰਨਾ ਠੰਡਾ ਵਾ ਇਹ, ਆਹ ਡਿਜ਼ਾਈਨ ਨਹੀਂ ਤੁਹਾਨੂੰ ਕਿਤੋਂ ਮਿਲਣਾ, ਕਿਸ ਤਰੀਕਾ ਗੋਲ ਆਕਾਰ।
ਤੇ ਬਾਈ ਸਭ ਤੋਂ ਬੜੀ ਗੱਲ ਕਿ ਮੈਂ ਪਤਾ ਕੀ ਦੇਖੀ ਆ, ਆਪਾਂ ਜਿੰਨੇ ਬੁਰਜ ਦੇਖਦੇ ਹੁੰਦੇ ਆ ਉੱਪਰੋਂ ਉੱਪਰ ਹੁੰਦੇ ਨੇ, ਛੱਤ ਤੇ ਹੁੰਦੇ ਨੇ।
ਹਾਂ ਹਾਂ,
ਇਹ ਪਹਿਲਾਂ ਵੀ ਜਿਹੜਾ ਕਵਰ ਕਰਿਆ ਵਾ ਨੀ।
ਕਵਰ ਕਰਿਆ, ਇਹ ਉੱਤੇ ਹੀ ਹੋਊਗਾ। ਆਹ ਜਿਹੜੀਆਂ ਸਾਨੂੰ ਪੋਰਸ਼ਨ ਦਿਸ ਰਹੇ ਤੁਹਾਨੂੰ, ਇਹ ਸਾਰੇ ਹੈਗੇ ਆ ਰਫਲ ਬਾਹਰ ਪਾ ਕੇ ਫਾਇਰਿੰਗ ਲਈ। ਇਦਾਂ ਰਫਲ ਲੈ ਕੇ ਖੜ ਕੇ ਫਾਇਰਿੰਗ ਕਰਨ ਲਈ ਇਹ ਪੋਰਸ਼ਨ ਜਿਹੜੀਆਂ ਗੋਲ ਤੁਹਾਨੂੰ ਨਜ਼ਰ ਆ ਰਹੇ ਆ, ਇਹ ਵਰਤੇ ਜਾਂਦੇ ਸੀਗੇ। ਇਦੋਂ ਉੱਤੇ ਆਪਾਂ ਟੁੱਟੀਆਂ ਪੌੜੀਆਂ ਹਨਾ,
ਉਹ ਬਾਈ ਅੰਦਰ ਨਾ, ਇੱਧਰ ਨਾ ਜਾਇਓ, ਉੱਧਰ ਦੰਦਈਏ ਜੇ ਫਿਰ ਰਹੇ ਨੇ, ਇੱਧਰ ਆ ਜਾਓ ਬਾਈ, ਤਾਂ ਨਾ ਜਾਇਓ, ਬਾਹਰ ਨਾ ਜਾਇਓ, ਰਹਿਣ ਦਿਓ, ਉੱਧਰ ਨਹੀਂ ਰਹਿਣ ਦਿਓ।
ਹੈਂ। ਅੱਛਾ, ਇੱਧਰ ਇੱਧਰ ਵੀ ਰਹਿਣ ਦਿੰਦੇ ਆ ਫਿਰ। ਚਲੋ ਫਿਰ ਪਰਲੇ ਪਾਸੇ ਹੋਰ ਬੁਰਜ ਦੇਖੀਏ।
ਹਾਂ,
ਆਹ ਡਿਜ਼ਾਈਨ ਬਹੁਤ ਜ਼ਿਆਦਾ ਕਮਾਲ ਹੈ ਯਾਰ, ਇਹਦੇ ਵਰਗਾ ਡਿਜ਼ਾਈਨ ਮੈਂ ਨਹੀਂ ਦੇਖਿਆ।
ਬਹੁਤ ਸੋਹਣਾ
ਕਮਾਲ ਦਾ ਡਿਜ਼ਾਈਨ ਹੈ ਬੁਰਜ ਦਾ,
ਬਾਈ। ਦੇਖੋ ਸੰਭਾਲ ਨਹੀਂ ਹੋ ਰਹੀ, ਇਹ ਸਾਰਾ ਨਾ ਚੋ ਚੋ ਕੇ ਆਪਣੇ ਨਿਸ਼ਾਨ ਬਣ ਗਏ, ਜਿਹੜੇ ਉੱਪਰ ਨਿਸ਼ਾਨ ਸੀ ਉਹੀ ਨੀਚੇ ਬਣ ਗਏ।
ਉਹੀ ਬਣ ਗਏ। ਸਹੀ ਹੈ ਤੇਰੀ ਗੱਲ।
ਇਹ ਕਦੇ ਵੀ ਗਿਰ ਨਹੀਂ ਸਕਦੇ ਨੇ ਹੁਣ ਇਹਦੀ ਸੰਭਾਲ।
ਉਹ ਥੋੜ੍ਹੀ ਜਿਹਾ ਰਿਪੇਅਰ ਹੋਇਆ ਇਹ ਥੋੜ੍ਹਾ ਜਿਹਾ, ਐ ਨਹੀਂ ਗੱਲ ਕੋਈ। ਚਲ ਆ ਇੱਧਰ ਆ ਬੁਰਜ ਵੱਲ ਚੱਲੇ ਆ, ਮੇਰੇ ਖਿਆਲ 'ਚ ਇਹ ਆਖਰੀ ਬੁਰਜ ਹੈ, ਦੂਜੇ ਆਪਾਂ ਦੇਖ ਲਏ ਆ। ਇਸ ਬੁਰਜ ਵੱਲ ਚੱਲੇ ਆ। ਆਹ ਸਾਰੇ ਰਿਹਾਇਸ਼ੀ ਕਮਰੇ ਸੀਗੇ। ਆਹ ਇੱਕ ਡੂੰਘਾ ਸੀ ਥਾਂ, ਅੰਬਾਂ ਦੇ ਬੂਟੇ ਵੀ ਹੋਏ ਖੜੇ ਆ ਵਿੱਚ ਇਹਦੇ। ਤੇ ਇਹਨਾਂ ਸਟਰਕਚਰ ਚੌਰਸ ਆਕਾਰ ਦੇ ਵਿੱਚ ਆ, ਜਮਾਂ ਚੌਰਸ ਤਰੀਕੇ ਨਾਲ ਬਣਿਆ ਹੋਇਆ ਇਹ ਕਿਲ੍ਹਾ। ਆ ਜਾਓ ਇੱਧਰਲੇ ਪਾਸੇ, ਮੈਂ ਤਾਂ ਜਾਣਾ ਪਹਿਲਾਂ। ਹੈਲੋ, ਕਬੂਤਰ ਜੀ ਗੁੜਕਦੇ ਸੀ। ਆ ਜਾਓ। ਹਾਂ, ਇਸ ਪਾਸੇ ਆਪਾਂ ਅਰ ਤੇ ਇੱਧਰਲੇ ਪਾਸੇ ਮੈਂ ਗੇੜਾ ਮਾਰ ਕੇ ਦੇਖਦਾ ਕਿਵੇਂ ਆ। ਬੁਰਜਾਂ ਦਾ ਸਟਰਕਚਰ ਸੇਮ ਹੀ ਆ ਸਾਰਿਆਂ ਦਾ। ਤਾਂ ਹੁਣ ਆਪਾਂ ਮੈਨੂੰ ਲੱਗਦਾ ਬਾਹਰਲੇ ਪਾਸੇ ਚੱਲ ਗਏ, ਬਾਹਰੋਂ ਜਾ ਕੇ ਦੇਖਦੇ ਹਾਂ ਕਿਵੇਂ ਆ ਮਾਹੌਲ ਇਸ ਕਿਲ੍ਹੇ ਦਾ। ਆਜੋ ਬਾਹਰ ਚੱਲ ਗਏ। ਦਰਸ਼ਕੋ, ਇਹ ਸੀ ਪਲਾਸੀ ਕਲਾਂ ਦਾ ਕਿਲ੍ਹਾ, ਹਿਮਾਚਲ ਦੇ ਵਿੱਚ ਖਾਲਸਾ ਰਾਜ ਦਾ ਕਿਲ੍ਹਾ ਕਹਿ ਦਿੰਦੇ ਆ, ਜਿਹੜਾ ਕਿ ਵਣਜਾਰਾ ਸਿੱਖਾਂ ਨੇ ਬਣਾਇਆ ਸੀਗਾ। ਤੇ ਆਜੋ, ਤੇ ਇੱਕ ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ ਲਾਜ਼ਮੀ। ਉਮੀਦ ਆ ਵੀ ਇਤਿਹਾਸ ਵਾਲੀ ਨਾ ਚੰਗੀ ਲੱਗੀ ਤਾਂ ਫਿਰ ਲੱਗਣੀ ਕਿਹੜੀ ਆ, ਤਾਂ ਤੁਸੀਂ ਸ਼ੇਅਰ ਕਰ ਹੀ ਦੇਣਾ ਵਾ। ਬਾਹਰਲਾ ਪਾਸੋਂ ਤੁਸੀਂ ਦੇਖ ਸਕਦੇ ਹੋ ਕਿਲ੍ਹੇ ਦਾ, ਗੋਪੀ ਵੀਰ ਦਿਖਾ ਦਿਓ ਮਗਰ ਹੋ ਕੇ ਵੀ ਚੰਗੀ ਤਰ੍ਹਾਂ ਵੀ ਇਹ ਸਾਰਾ ਢਾਂਚਾ ਤੁਸੀਂ ਬਾਹਰਲਾ ਪਾਸਾ ਦੇਖ ਰਹੇ ਹੋ ਕਿ ਹਿਸਾਬ ਕਿਤਾਬ ਦੀ ਬਣੀ ਹੋਈ ਇਮਾਰਤ ਆ। ਸੋ ਉਹ ਸਾਹਮਣੇ ਉਧਰਲੇ ਪਾਸੇ ਤਵੇਲਾ ਵੀ ਬਣਿਆ ਹੈਗਾ ਵਾ। ਤੇ ਅਗਲੀ ਵਾਰੀ ਦਰਸ਼ਕੋ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।